ਮੇਰਾ ਨਾਮ ਗਰਦੀਪ ਸਿੰਘ ਸਾਨੋਬ ਜਰਨੈਲ ਸਿੰਘ ਵਿਲੇਜ ਅਠਵਾਲ ਦਾਖਾਣਾ ਨਿਹੈਰਾ ਮਾਜਾ ਸਿੰਘ ਮੈਂ ਇੱਕ ਐਨ ਆਰ ਆਈ ਹਾਂ ਯੂ ਐਸ ਏ ਰਿਹਾ ਹਾਂ ਇਹ ਆਹੜੀ ਜਗ੍ਹਾ ਹੈ ਇਹ ਮੇਰੀ 40 ਸਾਲ ਤੋਂ ਮੇਰਾ ਕਬਜ਼ਾ ਹੈ ਇਹਦੇ ਵਿੱਚ ਆ ਮੈਂ ਮਕਾਨ ਬਣਾਇਆ ਹੈ ਇਹ ਮਕਾਨ ਮੇਰਾ ਆਲਮੋਸਟ ਆ ਨਵੇਂ ਮਕਾਨ ਨੂੰ ਮੈਨੂੰ 6-7 ਸਾਲ ਹੋਏ ਬਣਾਇਆ ਇਹਨੂੰ ਪੁਰਾਣਾ ਮਕਾਨ ਮੇਰਾ 35-40 ਸਾਲ ਤੋਂ ਬਣਿਆ ਹੈ ਮੈਨੂੰ ਮੇਰੇ ਪਿੰਡ ਦਾ ਸਰਪੰਚ ਮੰਗਲਜੀਤ ਸਿੰਘ ਧਮਕੀਆਂ ਦਿੰਦਾ ਜਾਨੋ ਮਾਰ ਲੀਆਂ ਮੇਰੀ ਜਾਨ ਤੇ ਮਾਲ ਦਾ ਜੁਮਿਆ ਰੇ ਹੋਊਗਾ ਜਿਹੜਾ ਗੇਟ ਮੈਂ ਗੇਟ ਬਣਾਉਣਾ ਆਂ ਮੈਨੂੰ ਗੇਟ ਬਣਾਉਣ ਨਹੀਂ ਦਿੰਦਾ ਜਾਂਦਾ ਮੈਂ ਤੈਨੂੰ ਗੇਟ ਨਹੀਂ ਬਣਾਉਂਦਾ ਜਦੋਂ ਵੀ ਗੇਟ ਬਣਾਉਂਦਾ ਉਸੇ ਵੇਲੇ ਪੁਲਿਸ ਆ ਜਾਂਦੀ ਆ ਗੇਟ ਕਿੱਥੇ ਬਣ ਰਿਹਾ ਕਿਹੜੀ ਜਮ ਜ ਬਣ ਰਿਹਾ ਹੈ ਗੇਟ ਬਣ ਲਿਆ ਮੇਰੀ ਜ਼ਮੀਨ ਮਾਲਕੀ ਚ ਜਿਹੜੀ ਮੇਰੇ ਮੇਰੇ ਪਿਓ ਦੀ ਮਾਲਕੀ ਆ ਮੈਂ ਉਹਦੇ ਚ ਘਰ ਬਣਾਇਆ ਹਾਂਜੀ ਉਹਦੇ ਵਿੱਚ ਮੇਰਾ ਗੇਟ ਮੈਂ ਬਣਾਉਂ ਰਿਆ ਮਾਂ ਉੱਥੇ ਆ ਕੇ ਤੇ ਮੈਨੂੰ ਤਿੰਨ ਚਾਰ ਪੁਲਿਸ ਲੈ ਆਂਦੀ ਆ ਉਸੇ ਵੇਲੇ ਇੱਕ ਮੈਨੂੰ ਮੈਨੂੰ ਡੱਕ ਦਿੰਦੇ ਆ ਕਿਉਂ ਡੱਕਦਾ ਕਾਰਨ ਕੀ ਕਹਿੰਦਾ ਇਹ ਆਂਦਾ ਮੇਰੀ ਮਰਜ਼ੀ ਸਾਡੀ ਸਰਕਾਰ ਆ ਮੈਂ ਤੁਹਾਨੂੰ ਕੰਮ ਨਹੀਂ ਕਰਦਣਾ ਮੈਂ ਧਾਲੀਬਾਹ ਸਾਹਿਬ ਮੰਤਰੀ ਨੂੰ ਬੇਨਤੀ ਕਰਦਾ ਹਾਂ ਮੈਂ ਵੀ ਇੱਕ ਐਨਆਰ ਹਾਂ ਧਾਲੀਬਾਹ ਸਾਹਿਬ ਆਪਣੇ ਸਰਪੰਚਾਂ ਨੂੰ ਸਮਝਾ ਕੇ ਰੱਖੋ ਇੰਨੀ ਅਤਨਾ ਕਰਾਓ ਇਹਨੂੰ ਇੰਨਾ ਪਰੇਸ਼ਾਨ ਕੀਤਾ ਵੀ ਮੇਰੇ ਬੱਚੇ ਮੇਰੀ ਵਾਈਫ ਸਾਰੇ ਯੂਐਸਏ ਵਿੱਚ ਪਰੇਸ਼ਾਨ ਹਨ ਜੇ ਮੈਂ ਕੱਲ ਨੂੰ ਕੋਈ ਸੂਇ ਸੈੱਟ ਕਰ ਲਈ ਜਾਂ ਕੁਛ ਮੈਂ ਕਰ ਲਿਆ ਪੁਲਿਸ ਤੇ ਇਹ ਸਰਪੰਚ ਜੁਮਿਆਰ ਹੋਊਗਾ ਇਹ ਗੇਟ ਤਿੰਨ ਤੋਂ ਚਾਰ ਵਾਰੀ ਢੱਕਿਆ ਗਿਆ ਹੈ ਹਾਂਜੀ ਇਹ ਤੁਹਾਡੀ ਜ਼ਮੀਨ ਤੁਹਾਡੀ ਮੇਰੀ ਜ਼ਮੀਨ ਮੇਰੀ ਪਿਓ ਦੀ ਮਾਲਕੀ ਉਹਦੇ ਵਿੱਚ ਮੇਰਾ ਘਰ ਆ ਸਰਪੰਚ ਦਾ ਕੀ ਲੈਣ ਦੇਣ ਹੈ ਜ਼ਮੀਨ ਦਾ ਸਰਪੰਚ ਦਾ ਲੈਣ ਦੇਣ ਕੁਝ ਨਹੀਂਗਾ ਉਹਨਾਂ ਦੀ ਮਾਲਕੀ ਜਿਹੜੀ ਆ ਉਹ ਆਪ ਮਗਰ ਪਈ ਆ ਇਧਰ ਪਈ ਆ ਉਹਦੇ ਵਿੱਚ ਇਹ ਘਰ ਵਿੱਚ ਮਲੇ ਦਾ ਕੋਈ ਲੈਣ ਦੇਣੀ ਆ ਤੁਸੀਂ ਕੀ ਮੰਗ ਕਰਦੇ ਹੋ ਮੈਂ ਮੰਗ ਇਹ ਮੈਂ ਇਨਸਾਫ ਮੰਗਦਾ ਹਾਂ ਇਹ ਮੈਂ ਮਤਲਬ ਮੈਨੂੰ ਕਿ ਮੇਰਾ ਗੇਟ ਲਾਇਆ ਜਾਵੇ ਮੇਰਾ ਨਾਂ ਜੀ ਮੰਗਲਜੀਤ ਸਿੰਘ ਅਠਵਾਲ ਸਰਪੰਚ ਵੀ ਅਠਵਾਲ ਤੇ ਕੀ ਤੁਹਾਡੇ ਉਹ ਇੱਕ ਐਨਆਰਆਈ ਤੁਹਾਡੇ ਨੂੰ ਬੁਲਾ ਰਿਹਾ ਮੇਰਾ ਗੇਟ ਨਹੀਂ ਲਾਉਂਦੇ ਕੀ ਮਸਾ ਸਾਰਾ ਉਹ ਜੀ ਸਾਡਾ ਚਾਚਾ ਲੱਗਦਾ ਸਰੀਕੇ ਚ ਔਰ ਉਹਦੀ ਕੋਠੀ ਦਾ ਗੇਟ ਨਹੀਂਗਾ ਉਹ ਉਹ ਕੋਠੀ ਤੇ ਉਹਨੇ ਕੋਠੀਆਂ ਦੋ ਬਣਾਈਆਂ ਨੇ ਤੀਜੀ ਜਿਹੜੀ ਪਹਿਲਾਂ ਸਾਂਝਾ ਥਾਂ ਸੀਗਾ ਉਹ ਭਰਾਵਾਂ ਦੀ ਵੰਡ ਹੋ ਚੁੱਕੀ ਉਹਨਾਂ ਦੀ ਜੀ ਉਹਨਾਂ ਦੀ ਆਪਣੇ ਭਰਾਵਾਂ ਦੀ ਵੰਡ ਕਰਕੇ ਆਪਣੀ ਜਿਹੜੀ ਜਗ੍ਹਾ ਆਪਣੇ ਭਰਾ ਨੂੰ ਦੇ ਚੁੱਕਾ ਜਿਹੜੀ ਦੂਸਰੀ ਜਗ੍ਹਾ ਵਾ ਉਹ ਆਣ ਕੇ ਇਹਨੇ ਕਬਜ਼ਾ ਕੀਤਾ ਵਾ ਸਾਂਝੀ ਜਗ੍ਹਾ ਨਾ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਸਾਡੀ 56 ਕਿਲੇ ਜ਼ਮੀਨ ਜਿਹੜੀ ਅੱਜ ਸਾਂਝਾ ਖਾਤਾ ਚੱਲ ਰਿਹਾ ਹੈ ਉਹਦੇ ਵਿੱਚ ਕਿਸੇ ਦਾ ਵੀ ਕੋਈ ਅਜੇ ਤਕਸੀਮ ਨਹੀਂ ਹੋਈ ਨਾ ਕਿਸੇ ਨੇ ਉੱਤੇ ਕਬਜ਼ਾ ਕੀਤਾ ਅਜੇ ਤੱਕ ਇੱਕ ਮਰਲੇ ਥਾਂ ਤੇ ਵੀ ਕਿਸੇ ਨੇ ਕਬਜ਼ਾ ਨਹੀਂ ਕੀਤਾ ਦੂਸਰੇ ਕਿਸੇ ਵੀ ਸਾਂਝੇ ਵਿਅਕਤੀ ਨੇ ਇਹਨੇ ਕੋਠੀ ਪਾਈ ਪਹਿਲੋਂ ਆਣ ਕੇ ਉੱਥੇ ਕਹਿੰਦਾ ਮੈਨੂੰ ਕੋਠੀ ਪਾਲਾਂ ਤਾਂ ਕੋਠੀ ਵੀ ਆਈ ਪਾਉਣ ਦਿੱਤੀ ਕੋਠੀ ਚਲੋ ਪਾਲਾ ਕੋਠੀ ਕੋਈ ਗੱਲ ਨਹੀਂ ਮੈਨੂੰ ਸ਼ੌਂਕ ਆ ਬਾਰ-ਬਾਰ ਕੋਠੀ ਪਾਉਣੀ ਆ ਕਹਿੰਦਾ ਮੈਂ ਫਾਦਰ ਸਾਹਿਬ ਨੂੰ ਪੁੱਛਿਆ ਤੁਹਾਡੇ ਨੂੰ ਮੈਂ ਚਲੋ ਪੁੱਛਿਆ ਹੂਗਾ ਉਹ ਇਸ ਵੇਲੇ ਇਸ ਸੰਸਾਰ ਤੇ ਨਹੀਂ ਗਏ ਉਹ ਤੋਂ ਬਾਵਜੂਦ ਇਹਨੇ ਸਾਂਝੀ ਜਗ੍ਹਾ ਹੋਰ ਸਾਡੇ ਸਾਡੇ 17 ਕਨਾਲਾਂ ਜਗ੍ਹਾ ਜਿਹੜੀ ਹੈ ਫੋਰ ਸਾਂਝੀ ਹੈਗੀ ਇਹਨੇ ਉਹਨੂੰ ਉਹਨੂੰ ਵੜਣੀ ਚਾਲੂ ਕਰ ਦਿੱਤਾ ਉਹਦੇ ਉੱਤੇ ਮਿੱਟੀ ਪਾਉਣੀ ਜ਼ਬਰਦਸਤੀ ਕਰ ਦਿੱਤੀ ਚਾਲੂ ਸੋ ਹੁਣ ਇਹਨੂੰ ਉਹ ਜਿਹੜੀ ਇਹ ਚੀਜ਼ ਮੈਂ ਜਦੋਂ ਧੱਕੇਸ਼ਾਹੀ ਹੁੰਦੀ ਵੇਖ ਕੇ ਮੈਂ ਪੁਲਤ ਪ੍ਰਸ਼ਾਸਨ ਕੋ ਗਿਆ ਮੈਂ ਕਿਹਾ ਜਨਾਬ ਆ ਤੁਸੀਂ ਵੇਖ ਲਓ ਧੱਕਾ ਹੋਣ ਡਿਆ ਸਾਡੇ ਨਾਲ ਉੱਥੇ ਮੁਲਾਜ਼ਮ ਆਏ ਆ ਉਹਨਾਂ ਨੇ ਇਹਨਾਂ ਨੂੰ ਧੱਕੇਸ਼ਾਹੀ ਕਰਦੇ ਆ ਗੇਟ ਲਾ ਰਹੇ ਸੀਗੇ ਧੱਕੇ ਨਾਲ ਉਹ ਗਰਦੀਪ ਸਿੰਘ ਨਾਲ ਮਿਸਤਰੀ ਸੀਗੇ ਨਾਲ ਹੋਰ ਰਿਸ਼ਤੇਦਾਰ ਸੀਗੇ ਇਹਨਾਂ ਦੇ ਉਹ ਜਿਹੜੇ ਉਹਨਾਂ ਨੇ ਗੇਟ ਲਾਉਂਦੇ ਆ ਉਹਨਾਂ ਨੂੰ ਹਟਾਇਆ ਮੁਲਾਜ਼ਮਾਂ ਨੇ ਹਟਾ ਕੇ ਤੇ ਇਹਨਾਂ ਨੂੰ ਅਖੇਬ ਜੋ ਤੁਹਾਡੇ ਕੋ ਡਾਕੂਮੈਂਟ ਆਵਾ ਤੁਹਾਡੇ ਕੋ ਕੋਈ ਤਕਸੀਮ ਹੈ ਗਈ ਆ ਤੇ ਤੁਸੀਂ ਲੈ ਕੇ ਤੇ ਉਥੇ ਥਾਣੇ ਪਹੁੰਚੋ ਇਹ ਫਿਰ ਚੌਂਕੀ ਗਏ ਨੇ ਮੈਂ ਵੀ ਉਥੇ ਚੌਂਕੀ ਗਿਆ ਇਹਨਾਂ ਕੋ ਕੋਈ ਦਸਤਵੇਜ਼ ਨਹੀਂ ਲੱਭਾ ਨਾ ਇਹਨਾਂ ਕੋ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਉਹ ਸਰੇ ਸਰ ਨਜਾਇਜ਼ ਕਬਜ਼ਾ ਸੀਗਾ ਜਿਹੜਾ ਕਿ ਮੇਰੇ ਕੋ ਹੋ ਰਿਸ਼ਤੇਦਾਰਾਂ ਨੂੰ ਕਹਿ ਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਇਹ ਇਹ ਨੂੰ ਵਲਨ ਦਿੱਤਾ ਜਾਵੇ ਮੈਂ ਫਿਰ ਜਦੋਂ ਹਟਾਉਣ ਗਿਆ ਮੇਰੇ ਦੁਆਲੇ ਪਿਸਤੌਲ ਕੱਢ ਲਿਆ ਸਟੌਲ ਕੱਢ ਕੇ ਮੇਰੇ ਪਿੱਛੇ ਦੌੜਿਆ ਵਾ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵਾ ਕਿ ਇਹ ਦੀ ਉਹ ਵੀਡੀਓ ਇਹਦੇ ਹੀ ਕੈਮਰੇਾਂ ਚ ਕੈਦ ਨੇ ਉਹ ਕਢਵਾ ਕੇ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਮੈਂ ਆ ਕੇ ਇਸ ਚੱਲ ਰਿਹਾ ਵਾ ਕੇਸ ਜਦੋਂ ਹੱਲ ਹੋ ਗਿਆ ਆਪਣੇ ਕੰਧਾਂ ਕੱਢਣ ਜੋ ਮਰਜ਼ੀ ਕਰਨ ਇਹ ਨਾ ਜ਼ਮੀਨ ਇਹਨਾਂ ਦੀ ਸਾਂਝੀ ਆ ਚਾਚਾ ਭਤੀਜਾ ਨੇ ਮੰਗਲਜੀਤ ਸਿੰਘ ਤੇ ਗੁਰਦੇਵ ਸਿੰਘ ਫਟਵਾਲਾਂ ਤੋਂ ਤੇ ਗੁਰਦੇਵ ਸਿੰਘ ਬਾਹਰੋਂ ਆਏ ਨੇ ਤੇ ਇਹਨਾਂ ਦੀ ਸਾਂਝੀ ਜ਼ਮੀਨ ਨੂੰ ਵੰਡ ਨੂੰ ਲੈ ਕੇ ਆ ਤੋ ਉਹ ਜੇ ਵੰਡ ਹੋਣੀ ਹੈ ਮਤਲਬ ਉਹਨਾਂ ਦੀ ਪ੍ਰੋਪਰ ਉਹਦੇ ਤੇ ਉਹ ਗੇਟ ਲਾ ਰਿਹਾ ਤੇ ਉਹ ਉਹਦੇ ਕਬਜ਼ੇ ਨੂੰ ਲੈ ਕੇ ਮਤਲਬ ਉਹਨਾਂ ਨੂੰ ਆਬਜੈਕਸ਼ਨ ਆ ਤੇ ਦੋਨੋਂ ਸਾਈਡਾਂ ਤੋਂ ਦਰਖਾਸਤਾਂ ਆਈਆਂ ਨੇ ਉਹ ਵੈਰੀਫਾਈ ਕੀਤਾ ਜਾ ਰਿਹਾ ਜੀ ਜਿਹੜਾ ਐਨ ਆਰ ਆਈ ਹੈਗਾ ਵਾ ਉਹ ਕਹਿ ਰਿਹਾ ਕਿ ਪੁਲਿਸ ਜਿਹੜੀ ਆ ਪੁਲਿਸ ਕੋਈ ਕੋਈ ਕਾਨੂੰਨੀ ਪੱਤਰ ਨਹੀਂ ਹੈਗਾ ਜਾਣ ਕੇ ਹਰਾਸਮੈਂਟ ਕਰਦੀ ਮਸੂਲ ਕਰਨ ਵੀ ਤਿਆਰ ਆ ਮੈਨੂੰ ਹਰਾਸਮੈਂਟ ਨਹੀਂ ਪੁਲਿਸ ਉਹਨਾਂ ਨੂੰ ਉਹਦੇ ਤੋਂ ਨਿਰੋਗ ਰਹੀ ਪੁਲਿਸ ਤੇ ਰੋਗਰੀ ਵੀ ਉੱਥੇ ਕੋਈ ਅਨਸਨੱਖਾ ਵੀ ਘਟਨਾ ਨਾ ਹੋਵੇ ਕੋਈ ਲੜਾਈ ਝਗੜਾ ਨਾ ਹੋਵੇ ਤਾਂ ਕਰਕੇ ਪੁਲਿਸ ਉਹਨਾਂ ਨੂੰ ਕਹਿ ਰਹੀ ਵੀ ਪਹਿਲਾਂ ਆਪਣਾ ਮਸ ਪੇਪਰ ਦਾ ਉਹ ਵੀ ਜੇ ਤੁਹਾਨੂੰ ਕੋਈ ਆਇਆ ਹੋਵੇ ਕੁਝ ਵੀ ਮੇਰਾ ਬਣਦਾ ਜਾਂ ਉਹਦਾ ਬਣਦਾ ਪਹਿਲਾਂ ਚਾਰ ਦਵਾਰੀ ਕੰਨਾਂ ਠਕੀਆਂ ਪਈਆਂ ਨੇ ਪੁਲਿਸ ਜਾਣ ਵੇਲੇ ਨਹੀਂ ਪਹਿਲਾਂ ਵੀ ਕਿਤੇ ਇਹ ਸਾਲ 2 ਸਾਲ ਪਹਿਲਾਂ ਹੋਈ ਆ ਦੋ ਸਾਈਡਾਂ ਤੇ ਉਹਨੇ ਕੰੰਡਾਂ ਕਰ ਲਈਆਂ ਉਦੋਂ ਗੇਟ ਵੀ ਰੁਕ ਗਿਆ ਇੱਕ ਸਾਈਡ ਤੇ ਕੰੰਡਾਂ ਵੀ ਹਨੀਆਂ ਉਦੋਂ ਵੀ ਇਹੀ ਮਸਲਾ ਕਿਤੇ ਉੱਠਿਆ ਸੀ ਤੇ ਉਦੋਂ ਕੰਮ ਰੁਕ ਗਿਆ ਹੁਣ ਕਿੰਨੇ ਸਾਲ ਬਾਅਦ ਬਾਹਰੋਂ ਆਇਆ ਤੇ ਹੁਣ ਇਹਨੂੰ ਆ ਵੀ ਮਸਲਾ ਠੰਡਾ ਹੋ ਗਿਆ ਤੇ ਇਹਨਾਂ ਕੋਈ ਕੁਛ ਤੇ ਆਂਡਰ ਹੈਗਾ ਤੇ ਰੋਲ ਨੇ ਪੁਲਿਸ ਮੈਨੂੰ ਕਿਵੇਂ ਰੋਕ ਸਕਦੀ ਕੰਮ ਤੋਂ ਨਹੀਂ ਪੁਲਿਸ ਕੰਮ ਕਰਨ ਤੋਂ ਹੀ ਪੁਲਿਸ ਕਹਿੰਦੀ ਵੀ ਉੱਥੇ ਲੜਾਈ ਝ ਤੇ ਸਾਨੂੰ ਦੋਨਾਂ ਸਾਈਡਾਂ ਤੋਂ ਆਬਜੈਕਸ਼ਨ ਆਇਆ ਸਰਪੰਚ ਜਿਹੜਾ ਮੰਗਲਜੀਤ ਆ ਉਹਦੇ ਵੱਲੋਂ ਆਈ ਆ ਵੀ ਇਹ ਸਾਨੂੰ ਰਿਵਾਲਵਰ ਲੈ ਕੇ ਵੀ ਪਿਆ ਮਟ ਉਹ ਵੈਰੀਫਾਈ ਕੀਤਾ ਜਾ ਰਿਹਾ ਜੇ ਕੋਈ ਪੁਕਤਾ ਮਤਲਬ ਸਬੂਤ ਨਹੀਂ ਮਿਲੇ ਤੁਹਾਡੇ ਦਿਨ ਵਿੱਚ ਇਹ ਨਹੀਂ ਗੱਲ ਆਈ ਆ ਵੀ ਉਹ ਕਹਿੰਦਾ ਮੈਂ ਸੂਚਿਤ ਕਰਨਾ ਜੇ ਮੈਂ ਮਰ ਜਾਵਾਂ ਮੈਂ ਹਰਜ ਮੱਝ ਹੁੰਦਾ ਤਾਂ ਜ਼ਿੰਮੇਵਾਰ ਨਹੀਂ ਮੇਰੇ ਇਦਾਂ ਦਾ ਕੋਈ ਨਹੀਂ ਧਿਆਨ ਚ ਆਇਆ ਜੀ ਕੰਪਲੇਂਟ ਕੋਈ ਜਰਾ ਕਰਦਾ ਨਹੀਂ ਕਰਦਾ ਇਹ ਕੋਈ ਉਸ ਤੋਂ ਇਹਨਾਂ ਤੋਂ ਪਹਿਲਾਂ ਮੰਗਲਜੀਤ ਵੱਲੋਂ ਕੰਪਲੇਂਟ ਆਈ ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਦਿੱਤੀ ਆ ਕੇ ਉਹ ਕਹਿੰਦੇ ਜੇ ਦੂਜੀ ਪਾਰਟੀ ਕੋ ਕੋ ਸਟੇ ਆਰਡਰ ਹੈਗਾ ਜਾਵੋ ਕੋ ਘੱਟ ਪਾਗਜਾ ਦਿਖਾਉਣ ਜਦੋਂ ਕਿ ਮੇਰਾ ਕੋਈ ਵੀਰੀਫਾਈ ਕਰ ਰਹੇ ਜੀ ਉਹੀ ਚੀਜ਼ੀ ਵੀਰੀਫਾਈ ਕਰ ਰਹੇ ਆ ਉਹ ਨੰਬਰ ਜਿਹੜਾ ਸਾਹੇ ਪਿੱਛੇ ਮੰਗਲਜੀਤ ਦਾ ਟੱਪਾ ਦਾ ਕਬਜ਼ਾ ਆ ਗਿਆ ਮੇਰਾ ਕਬਜ਼ਾ ਪੁਲਿਸ ਜਾਣਵਰੀ ਮੈਨੂੰ ਹਰਾਸ ਕਰੀ ਉਹ ਕਹਿਣਾ ਜੀ ਨਹੀਂ ਕਬਜ਼ਾ ਹਜੇ ਐਸੇ ਕਬਜ਼ੇ ਦਾ ਹੀ ਰੌਲਾ ਆ ਕਬਜ਼ਾ ਹੈ ਨਹੀਂ ਕਬਜ਼ੇ ਦਾ ਰੌਲਾ ਹੈ ਦੋਵਾਂ ਧਿਰ ਨੂੰ ਕਦੋਂ ਬੁਲਾਇਆ ਗਿਆ ਇਹ ਇੱਕ ਦੋ ਦਿਨ ਦੇ ਵਿੱਚ ਵੈਰੀਫਾਈ ਹੋ ਜਾਣਾ ਜੀ ਕਰਦੇ ਪਏ ਆ ਤੇ ਬ